ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ bhai Gurdev Singh ਜੀ, ਜਿਨ੍ਹਾਂ ਦਾ ਕਾਫੀ ਮਸ਼ਹੂਰ ਸ਼ਬਦ ਹੈ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਨਾ ਮੰਨ ਨਾ ਹੰਢਾਏ। ਇਹ ਵੀ ਤੁਸੀਂ ਪਹਿਲੇ ਸਾਡੇ ਇਸ ਚੈਨਲ ਤੇ ਵੇਖਿਆ ਹੋਊਗਾ, ਸ਼ਬਦ ਸੁਣਿਆ ਹੋਊਗਾ, ਜਾਂ ਅਕਸਰ ਲਾਈਵ ਦੇ ਵਿੱਚ ਵੀ ਜਾਂ ਕਿਤੇ ਨਾ ਕਿਤੇ ਜ਼ਰੂਰ ਇਹ ਸ਼ਬਦ ਤੁਸੀਂ ਸੁਣਿਆ ਹੋਊਗਾ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਦਾ ਹੀ ਸ਼ਬਦ ਪੜਾਂਗੇ, jhewa ek kawan gun kaheye। Thumbnail ਤੇ ਜਿਹੜੀ ਫੋਟੋ ਲੱਗੀ ਸੀ ਤੁਸੀਂ ਉਹਦੇ ਵਿੱਚ ਸ਼ਾਇਦ ਭਾਈ ਸਾਹਿਬ ਨੂੰ ਪਛਾਣ ਗਏ ਹੋਵੋਗੇ ਕਿ ਕਿਹਨਾਂ ਦਾ ਸ਼ਬਦ ਪੜ੍ਹਨ ਲੱਗੇ ਆਪਾਂ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। Sache Marg YouTube channel ਦਾ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਵੇਰੇ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੋਂ ਵਿੱਚ ਵਿੱਚ ਨਵੀਂ ਵੀਡੀਓ, ਜਿੱਥੇ ਤੁਸੀਂ ਜਿਹੜੇ ਗੁਰਬਾਣੀ ਕੀਰਤਨ ਦੇ ਸ਼ਬਦ ਹੁੰਦੇ ਨੇ ਉਹ ਤੁਸੀਂ ਈਜ਼ੀਲੀ ਸਿੱਖ ਸਕਦੇ ਘੱਟ ਤੋਂ ਘੱਟ ਸਮੇਂ ਦੇ ਵਿੱਚ। ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। ਅੰਤਰਾ ਇਹਦਾ ਜਿਹੜਾ ਵਾ ਕਾਫੀ ਉੱਚੀਆਂ ਸੁਰਾਂ 'ਤੇ ਆ, ਉਹ ਆਪਾਂ ਨੀਵੀਆਂ ਸੁਰਾਂ 'ਤੇ ਹੀ ਬੋਲਣ ਦੀ ਕੋਸ਼ਿਸ਼ ਕਰਾਂਗੇ, ਪਰ ਜਿਹੜੀ ਅਸਥਾਈ ਹੈ ਉਹ ਤੁਹਾਨੂੰ ਆਪਾਂ ਐਗਜ਼ੈਕਟ ਦੱਸਾਂਗੇ ਕਿਵੇਂ ਆ। ਸ਼ੁਰੂ ਕਰਦੇ ਹਾਂ, ਵਿਦਆਊਟ ਤਬਲਾ ਬੋਲਣ ਲੱਗੇ ਅੱਜ ਪਹਿਲੇ ਕਾਲੇ ਤੋਂ। jhewa ek kawan gun kaheye, ਮੈਂ ਥੋੜ੍ਹਾ ਸਲੋ ਦੱਸਣਾ। jhewa ek kawan gun kaheye, jhewa ek kawan gun kaheye, jhewa ek kawan gun kaheye, jhewa ek kawan gun kaheye। ਬੇਸ਼ੁਮਾਰ ਬੇਸ਼ੁਮਾਰ ਬੇਅੰਤ ਸੁਆਮੀ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ, ਤੇਰੋ ਤੇਰੋ ਅੰਤ ਨਾ ਕਿਨਹੀ ਲਹੀਐ। jhewa ek kawan gun kaheye, jhewa ek kawan gun kaheye। ਇਹ ਸੀ ਇਸ ਸ਼ਬਦ ਦੀ ਅਸਥਾਈ। ਹੁਣ ਅੰਤਰਾ ਬੋਲਾਂਗੇ। ਅੰਤਰਾ ਤਾਂ ਹੈ ਕਾਫੀ ਉੱਚਾ ਵਾ, ਮੇਰੇ ਕੋਲ ਇੰਨਾ ਉੱਚਾ ਬੋਲਣਾ ਨਹੀਂ ਆਉਣਾ, ਮੈਂ ਨਿੱਕੀਆਂ ਸੁਰਾਂ 'ਤੇ ਰਹਿ ਕੇ ਬੋਲਣ ਦੀ ਕੋਸ਼ਿਸ਼ ਕਰਦਾ, ਪਰ ਟਿਊਨਾਂ ਇੱਥੋਂ ਹੀ ਆ, ਵੇਖਿਓ। ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਇੱਕ ਵਾਰੀ ਫੇਰ ਵੇਖਿਓ ਧਿਆਨ ਨਾਲ, ਮੇਰੇ ਕੋਲ ਥੋੜ੍ਹਾ ਜਿਹਾ ਸਹੀ ਨਹੀਂ ਦੱਸਿਆ ਗਿਆ। ਤੁਮ ਦਾ ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਅਗਲੀ ਲਾਈਨ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਤਾਰੇ, ਹਮ ਬਾਰਕ ਤੁਮਰੇ ਤਾਰੇ, ਹਮ ਬਾਰਕ ਤੁਮਰੇ ਤਾਰੇ। jhewa ek kawan gun kahiyye, jhewa ek kawan gun kahiyye। ਠੀਕ ਇਸੇ ਤਰ੍ਹਾਂ ਬਾਕੀ ਸ਼ਬਦ ਵੀ ਇਹਨਾਂ ਅੰਤਰਾਂ ਤੋਂ ਪੜ੍ਹਿਆ ਜਾਣਾ ਵਾ। ਅਤੇ ਹੈ ਮਤਲਬ ਵੀ ਕਾਫੀ ਜਿਹੜਾ ਸ਼ਬਦ ਵਾ, ਇਹਦੀਆਂ ਸੁਰਾਂ ਜਿਹੜੀਆਂ ਹੈਗੀਆਂ ਵਾ, ਟਿਊਨ ਜਿਹੜੀ ਅੰਤਰਾ ਦੀ ਟਿਊਨ ਆ ਉਹ ਕਾਫੀ ਉੱਚੀ ਆ, ਥੋੜ੍ਹਾ ਰਿਆਜ਼ ਕਰਕੇ ਬੋਲਣ ਦੀ ਲੋੜ ਆ। ਅਤੇ ਮਾਫ਼ ਕਰਨਾ, ਮੇਰਾ ਗਲਾ ਇੰਨਾ ਇੱਥੋਂ ਤੱਕ ਸਾਥ ਨਹੀਂ ਦਿੰਦਾ, ਤਾਂ ਕਰਕੇ ਮੈਂ ਨਿੱਕੀਆਂ ਸੁਰਾਂ 'ਤੇ ਬੋਲਣ ਦੀ ਕੋਸ਼ਿਸ਼ ਕਰਦਾ ਵਾਂ, ਪਰ ਇੱਕ ਆਈਡੀਆ ਤੁਹਾਡੇ ਨਾਲ ਜ਼ਰੂਰ ਸਾਂਝਾ ਕਰ ਲੈਂਦਾ ਵਾਂ ਵੀ ਇੱਥੋਂ ਇਹ ਵਾਲਾ ਪਲੇ ਹੋਊਗਾ। ਉਮੀਦ ਕਰਦਾ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਦਾ ਹੋਊ। ਸਾਡੀ ਇਸ ਚੈਨਲ 'ਤੇ, Sache Marg YouTube channel 'ਤੇ ਤੁਸੀਂ ਰੋਜ਼ ਸਾਡੀਆਂ ਨਵੀਂ ਤੋਂ ਨਵੀਂ ਵੀਡੀਓ ਵੇਖਦੇ ਹੋਵੋਗੇ। ਕਮੈਂਟ ਕਰਦੇ ਰਿਹਾ ਕਰੋ, ਸਾਨੂੰ ਐਪਰੀਸ਼ੀਏਟ ਕਰਦੇ ਰਿਹਾ ਕਰੋ ਜਾਂ ਆਪਣੇ ਵਿਚਾਰ ਸਾਨੂੰ ਜ਼ਰੂਰ ਸ਼ੇਅਰ ਕਰਦੇ ਰਿਹਾ ਕਰੋ। ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ।